ਉਹੋ ਹੀ ਗਲਾਸ ਥਾਲੀਆਂ ਜਿਹੀਆਂ ਗਲੀਆਂ।
ਆਖੋ ਵੀਰ ਜੀ, ਹੁਣ ਅਸੀਂ ਆ ਬਰਤਨ ਲੈ ਲਏ ਤੇ ਹੁਣ ਆਨੰਦਪੁਰ ਸਾਹਿਬ ਛੱਡਣ ਚੱਲੇ ਆ। ਤੇ ਜੋ ਇਹਨਾਂ ਗੱਲ ਕਹੀ ਸੀ ਨਾ ਵੀ ਜੰਡਿਆਲਿਓਂ ਬਰਤਨ ਸਸਤੇ ਮਿਲਦੇ ਨੇ, ਤੇ ਮੇਰੇ ਵੀਰ ਜੀ ਜਿੰਨੇ ਵੀ ਕੋਈ ਬਰਤਨ ਲੈਣੇ ਆ ਤੇ ਇੱਥੇ ਆਪਣਾ ਹੈਗਾ ਆ ਅਜੀਤ ਸਿੰਘ ਟਰੇਡਰ, ਜਿਹੜਾ ਆਪਣਾ ਠਠਿਆਰੇ ਗੇਟ ਦੇ ਲਾਗੇ ਤਰਨਤਾਰਨ ਰੋਡ ਦੇ ਉੱਤੇ, ਉਥੋਂ ਤੁਹਾਨੂੰ ਅੱਧੇ ਰੇਟ ਤੇ ਬਰਤਨ ਮਿਲਦੇ ਜੋ ਸਟੀਲ। ਜੇ ਤੁਹਾਨੂੰ 335 ਰੁਪਏ ਬਾਹਰ ਤੇ ਇੱਥੋਂ ਸਾਨੂੰ ਮਿਲੇ ਨੇ 200 ਤੇ ਮੇਜਰ ਸਿੰਘ 200 225 ਰੁਪਏ।
225 ਰੁਪਏ। ਬੜਾ ਫਰਕ ਹੈ ਰੇਟ ਦਾ। ਉਦੋਂ ਮੈਂ ਚਮਚੇ ਲਿਆਉਣਾ ਰਿਹਾ ਪਹਿਲਾਂ, ਉਹ ਹੈਗੇ 280 ਰੁਪਏ, ਇਹਨਾਂ ਨੇ 180 ਰੁਪਏ ਲਾਏ ਆ। 100 ਰੁਪਏ ਦਾ ਫਰਕ ਆ ਕਿਲੋ ਮਗਰ। ਹੁਣ ਅਸੀਂ ਚੱਲੇ ਆ ਆਪਣੇ।
ਹੁਣ ਬਰਤਨ ਅਸੀਂ ਲੈ ਕੇ ਚੱਲੇ ਆ। ਇਹੋ ਤੁਹਾਨੂੰ ਕਿਹਾ ਹੈ ਵੀ ਅਸੀਂ ਬਲੌਗ 'ਚ ਦੱਸਾਂਗੇ ਵੀ ਕੀ ਰੇਟ ਦਾ ਫਰਕ ਹੈਗਾ। ਕੋਈ ਦੁਕਾਨ ਦੀ ਟਰਾਈ ਨਹੀਂ ਕਰਨ ਦੀ ਲੋੜ, ਜੇ ਅਸੀਂ ਮਾਰਕੀਟ 'ਚ ਜਾਂਦੇ ਤੇ ਤੁਹਾਨੂੰ ਉਹ ਰੇਟ ਤੇ ਮਿਲਣਾ ਹੈ। ਤੇ
ਇਹ ਹੈਲਮਟ ਪਾਇਆ ਹੁਣ ਦੱਸ। ਇਹ ਹੈਲਮਟ ਆ।
ਹੈਲਮਟ ਭਾਜੀ।